ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਫਾਜ਼ਿਲਕਾ, ਆਲ ਇੰਡੀਆ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਦਾ ਉਣੰਜਵਾਂ ਸਰਬ ਹਿੰਦ ਸਾਲਾਨਾ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਾਂਝੇ ਸਹਿਯੋਗ ਨਾਲ ਬੜੇ ਹੀ ਸ਼ਰਧਾ ਭਾਵਨਾ ਫਾਜ਼ਿਲਕਾ ਵਿਖੇ ਮ- ਮਨਾਇਆ ਜਾ ਰਿਹਾ ਹੈ। ਇਹ ਧਾਰਮਿਕ ਸਮਾਗਮ ਤਿੰਨ ਰੋਜ਼ਾ ਰੱਖਿਆ ਗਿਆ ਹੈ ਅਤੇ ਇਸ ਦੇ ਵਿੱਚ ਸ਼ਰਧਾਲੂ ਦੂਰੋਂ ਦੂਰੋਂ ਆ ਕੇ ਆਪਣੀ ਚ- ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਲਵਾ ਰਹੇ ਹਨ। ਇਸ ਮੌਕੇ ਗੁਰਜੰਟ ਸਿੰਘ ਬੱਬੀ ਖੋਸਾ, ਪੀਏਸੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਫਾਜ਼ਿਲਕਾ ਵੀ ਮੁੱਖ ਰੂਪ ਵਿੱਚ ਪੁੱਜੇ ਅਤੇ ਉਹਨਾਂ ਨੇ ਪਰਿਵਾਰ ਸਮੇਤ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ। ਇਹ ਤਿੰਨ ਰੋਜ਼ਾ ਧਾਰਮਿਕ ਸਮਾਗਮ ਫਾਜ਼ਿਲਕਾ ਦੀ ਅਨਾਜ ਮੰਡੀ ਵਿਖੇ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਦੂਰੋਂ ਦੂਰੋਂ ਸ਼ਰਧਾਲੂ ਆ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਹਨ। ਇਸ ਮੌਕੇ ਗੁਰੂ ਸਾਹਿਬ ਦਾ ਲੰਗਰ ਵੀ ਅਟੁੱਟ ਚੱਲ ਰਿਹਾ ਹੈ ਅਤੇ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਹੈ। ਇਹ ਸਰਬ ਹਿੰਦ ਸਾਲਾਨਾ ਉਣੰਜਵਾਂ ਧਾਰਮਿਕ ਸਮਾਗਮ ਤਿੰਨ ਰੋਜ਼ਾ ਹੈ। ਸਤਾਈ, ਅਠਾਈ, ਉਨੱਤੀ ਉਨੱਤੀ ਤਰੀਕ ਨੂੰ ਸੰਗਤਾਂ ਵੱਲੋਂ ਨਗਰ ਕੀਰਤਨ ਕੱਢਿਆ ਜਾਏਗਾ, ਜੋ ਅਨਾਜ ਮੰਡੀ ਫਾਜ਼ਿਲਕਾ ਤੋਂ ਸ਼ੁਰੂ ਹੋਏਗਾ ਅਤੇ ਸਾਰੇ ਸ਼ਹਿਰ ਦੇ ਵਿੱਚ ਲੋਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਭਾਗਾਂ ਵਾਲੇ ਹਾਂ, ਸਾਡੇ ਫਾਜ਼ਿਲਕਾ ਨੂੰ ਸਰਬ ਹਿੰਦ ਸਮਾਗਮ ਮਿਲਿਆ, ਜੋ ਉਣੰਜਵਾਂ ਸਮਾਗਮ ਹੋ ਰਿਹਾ ਜੀ, ਜੋ ਕਿ ਫਾਜ਼ਿਲਕਾ ਵਿੱਚ ਪੂਰੇ ਹਿੰਦੁਸਤਾਨ ਵਿੱਚ ਹਰ ਸਾਲ ਇੱਕ ਵਾਰੀ ਹੋਣਾ ਹੈ ਤੇ ਦੋ ਵਾਰੀ ਪੰਜਾਬ ਵਿੱਚ ਤੇ ਇੱਕ ਵਾਰੀ ਬਾਹਰਲੇ ਸੂਬਿਆਂ ਵਿੱਚ। ਦੋ ਸੌ ਵੀਹ ਸਾਲਾਂ ਬਾਅਦ ਫਾਜ਼ਿਲਕਾ ਦੀ ਵਾਰੀ ਆ ਸਕਦੀ ਹੈ ਸ਼ਾਇਦ। ਮੈਨੂੰ ਪੂਰੀ ਨੌਲੇਜ ਲੱਗਦਾ ਵੀ ਮੈਨੂੰ ਪਤਾ ਲੱਗਿਆ ਕਿ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਫਾਜ਼ਿਲਕਾ ਵੱਲੋਂ ਜੋ ਸਮਾਗਮ ਕਰਵਾਇਆ ਜਾ ਗਿਆ ਇੱਥੇ ਮੰਡੀ ਦੇ ਵਿੱਚ, ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ, ਜੋ ਕਿ ਮੁੱਖ ਸਾਡੇ ਸੇਵਾ ਦਾ ਮੌਕਾ ਲਿਆ ਜੀ ਅਮਰੀਕ ਸਿੰਘ, ਸਾਡੇ ਜੋ ਮੁੱਖ ਸੈਕਟਰੀ ਮੰਨੇ ਗਏ ਨੇ ਜੀ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਕਰਾਇਆ ਜੀ।
ਕਿੰਨੇ ਦਿਨਾਂ ਦਾ ਪ੍ਰੋਗਰਾਮ ਚੱਲ ਰਿਹਾ ਜੀ?
ਇਹ ਤਿੰਨ ਦਿਨ ਦਾ ਪ੍ਰੋਗਰਾਮ ਕੱਲ ਹੋ ਗਿਆ ਜੀ ਤੇ ਅੱਜ ਹੋ ਗਿਆ ਜੀ ਤੇ ਕੱਲ ਨੂੰ ਵੀ ਹੋਏਗਾ। ਸਾਰੇ ਸ਼ਹਿਰ ਵਿੱਚ ਨਗਰ ਕੀਰਤਨ ਵੀ ਕੱਢਿਆ ਜਾਏਗਾ। ਅੱਜ ਗੁਰੂ ਦਾ ਜਿਹੜਾ ਅੰਮ੍ਰਿਤ ਸੰਚਾਰ ਵੀ ਹੋਇਆ ਜੀ। ਸਿੰਘ ਸਭਾ ਗੁਰਦੁਆਰਾ ਸਾਹਿਬ।
ਕੀ ਕਿੱਦਾਂ ਦਾ ਸੰਦੇਸ਼ ਕਿੱਦਾਂ ਜਾਂਦਾ ਲੋਕਾਂ ਨੂੰ, ਇਹ ਜਿਹੇ ਇਹ ਜਿਹੇ ਜਿਹੜੇ ਧਾਰਮਿਕ ਸਮਾਗਮ ਹੁੰਦੇ, ਕਿੱਦਾਂ ਸੰਦੇਸ਼ ਜਾਂਦਾ ਲੋਕਾਂ ਨੂੰ?
ਇਹ ਜੀ ਸੰਦੇਸ਼ ਜੀ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੀਆਂ ਕੌਮਾਂ, ਮਜ਼ਹਬਾਂ ਸਭ ਭੈਣ ਭਰਾ ਨੇ। ਸਾਰਿਆਂ ਨੂੰ ਇਕਜੁੱਟ ਹੋ ਕੇ ਕਿਤੇ ਮੰਦਿਰ ਦਾ ਪ੍ਰੋਗਰਾਮ ਹੋਵੇ, ਕਿਤੇ ਮਕਸਦ ਦਾ ਪ੍ਰੋਗਰਾਮ ਹੋਵੇ, ਆਪਣੇ ਮਸੀਹ ਦਾ ਪ੍ਰੋਗਰਾਮ ਹੋਵੇ, ਚਾਹੇ ਗੁਰਦੁਆਰਾ ਸਾਹਿਬ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰੋਗਰਾਮ ਹੋਵੇ, ਤਾਂ ਸਾਰਿਆਂ ਨੂੰ ਇਕਜੁੱਟ ਇਕੱਠੇ ਹੋ ਕੇ ਇਹੋ ਜਿਹੇ ਸਮਾਗਮਾਂ ਵਿੱਚ ਹਾਜ਼ਰੀ ਭਰਨੀ ਚਾਹੀਦੀ ਹੈ। ਇਹਦੇ ਨਾਲ ਜੋ ਵਿਚਾਰੇ ਸਾਡੇ ਵੀਰ ਪ੍ਰੋਗਰਾਮ ਕਰਵਾ ਰਹੇ ਨੇ ਜਾਂ ਸੇਵਾਦਾਰ ਕਰਵਾ ਰਹੇ ਨੇ ਕਮੇਟੀ ਵਾਲੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਜੋ ਰਾਗੀ ਸਾਹਿਬਾਨ ਦੂਰੋਂ ਦੂਰੋਂ ਪਹੁੰਚੇ ਨੇ, ਸਿੰਘ ਸਾਹਿਬਾਨ ਸਾਰੇ ਤਖਤਾਂ ਦੇ, ਆਪਣੇ ਸਾਰੇ ਜਿੰਨੇ ਪੰਜ ਤਖਤ ਨੇ, ਪੰਜ ਤਖਤਾਂ ਦੇ ਸਿੰਘ ਸਾਹਿਬਾਨ, ਆਪਣੇ ਧਾਮੀ ਸਾਹਿਬ ਜੀ, ਹੋਰ ਜਿੰਨੇ ਵੀ ਸਮਾਗਮ ਵਿੱਚ ਪਹੁੰਚੇ ਨੇ, ਸਭ ਦਾ ਇੱਥੇ ਪਹੁੰਚਣ ਤੇ ਫਾਜ਼ਿਲਕਾ ਵਿੱਚ ਧੰਨਵਾਦ ਜੀ।
ਕਿੱਦਾਂ ਦਾ ਐਦਾਂ ਤੁਸੀਂ ਪਹੁੰਚੇ ਹੋ, ਕਿੱਦਾਂ ਦਾ ਤੁਹਾਡਾ ਮਨ ਦੇ ਵਿਚਾਰ, ਮਨ ਦੇ ਭਾਵ ਕਿੱਦਾਂ ਦੇ ਨੇ ਅੱਜ ਦੇ ਤੁਸੀਂ ਇਹ ਸਮਾਗਮ ਵੇਖ ਕੇ?
ਮਨ ਦਾ ਵਿਚਾਰ ਬਹੁਤ ਵਧੀਆ ਜੀ। ਕੱਲ ਵੀ ਅਸੀਂ ਪੂਰਾ ਪਰਿਵਾਰ ਆਏ ਹਾਂ ਜੀ, ਅੱਜ ਵੀ ਪੂਰਾ ਪਰਿਵਾਰ ਆਏ ਹਾਂ ਜੀ। ਸਾਰਿਆਂ ਦਾ ਹੱਕ ਬਣਦਾ ਹੈ, ਇਹ ਗੁਰੂ ਧਾਮਾਂ ਤੇ ਪਹੁੰਚਣਾ ਚਾਹੀਦਾ ਹੈ ਅਤੇ ਸਮਾਗਮਾਂ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਇੱਥੋਂ ਚੰਗੀ ਸੀਧ ਮਿਲਦੀ ਹੈ, ਇਸ ਤੋਂ ਆਪਾਂ ਸੀਧ ਲੈ ਕੇ ਲੋਕਾਂ ਨੂੰ ਚੰਗਾ ਸਮਝਾ ਸਕਦੇ ਹਾਂ ਜੀ।